ਗੁਰੂ ਦੇਸੀ ਦਵਾਖਾਨਾ ਲੋਕਾਂ ਲਈ ਵਰਦਾਨ ਸਾਬਤ ਹੋ ਰਿਹਾ ਹੈ। ਇਸ ਦੇਸੀ ਦਵਾਖਾਨੇ ਵਿੱਚ ਲੋਕਾਂ ਦੀ ਹਰੇਕ ਬਿਮਾਰੀ ਦਾ ਇਲਾਜ ਜਥੇਦਾਰ ਕਵੀਸ਼ਰ ਮੁਖਤਿਆਰ ਸਿੰਘ ਪਿੰਡ ਸੰਗਵਾਂ ਵੱਲੋਂ ਦੇਸੀ ਜੜੀ ਬੂਟੀਆਂ ਨਾਲ ਦਵਾਈ ਤਿਆਰ ਕਰਕੇ ਕੀਤਾ ਜਾਂਦਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਹੈਗਾ ਜੀ ਜਥੇਦਾਰ ਮੁਖਤਾਰ ਸਿੰਘ, ਪਿੰਡ ਸੰਗਵਾਂ ਤੋਂ।
ਜਥੇਦਾਰ ਮੁਖਤਿਆਰ ਸਿੰਘ ਜੀ, ਮਰੀਜ਼ਾਂ ਦੇ ਕਿਹੜੇ-ਕਿਹੜੇ ਰੋਗਾਂ ਦਾ ਇਲਾਜ ਕਰਦੇ ਹੋ?
ਅਸੀਂ ਜੀ ਰੋਗ, ਹਰੇਕ ਰੋਗ ਦਾ। ਵੇਖੋ ਵੀ ਜਿਵੇਂ ਬਵਾਸੀਰ, ਬਵਾਸੀਰ ਜਿਹੜੀ ਆ ਉਹ ਆਮ ਅਸੀਂ ਜਿਹੜੀ ਹੈ ਦਵਾਈ ਦੇ ਨਾਲ ਠੀਕ ਕਰਦੇ ਹਾਂ, ਜੜ੍ਹ ਤੋਂ ਜਿਹੜੀ ਹੈ ਬਵਾਸੀਰ ਦੂਰ ਹੋ ਜਾਂਦੀ ਹੈ। ਅਸੀਂ ਭੱਜਦੇ ਹਾਂ ਹਸਪਤਾਲਾਂ ਵੱਲੇ, ਹਸਪਤਾਲਾਂ ਦੇ ਵੇਖੋ ਜਾ ਕੇ ਭਾਵੇਂ ਆਪਰੇਸ਼ਨ ਵੀ ਬਵਾਸੀਰ ਦਾ ਹੋ ਜੇ, ਇਹ ਜਿਹੜੀ ਹੈ ਬਵਾਸੀਰ ਜਾਂਦੀ ਨਹੀਂ। ਜਾਣੀ ਹੈ ਦੇਸੀ ਦਵਾਈ ਦੇ ਨਾਲ, ਜਿੱਥੋਂ ਮਰਜ਼ੀ ਦੇਸੀ ਦਵਾਈ ਖਾਣ ਮਰੀਜ਼, ਪਰ ਜਾਣੀ ਹੈ ਇਹਨੂੰ ਜਿਹੜਾ ਜੜ੍ਹ ਤੋਂ ਖਤਮ ਕਰਨਾ ਹੈ ਬਵਾਸੀਰ ਨੂੰ ਦੇਸੀ ਦਵਾਈ ਨੇ। ਅਸੀਂ ਟਾਈਫਾਇਡ ਦੀ ਬੁਖਾਰ ਦੀ ਦਿੰਦੇ ਹਾਂ ਦਵਾਈ ਜੀ। ਫਿਰ ਅਸੀਂ ਜਿਹੜੀ ਪੱਥਰੀ ਦੀ ਦਵਾਈ ਆ, ਤਿੰਨ ਅਸੀਂ ਪੁੜੀਆਂ ਦਿੰਦੇ ਹਾਂ। ਤਿੰਨਾਂ ਪੁੜੀਆਂ ਦੇ ਨਾਲ ਇੱਕ ਦਿਨ 'ਚ ਤਿੰਨ ਪੁੜੀਆਂ ਖਾਣੀਆਂ, ਫ੍ਰੀ ਦਵਾਈ ਹੈ ਜੀ ਸਾਡੀ, ਉਹ ਅਸੀਂ ਫ੍ਰੀ ਦਵਾਈ ਦਿੰਦੇ ਹਾਂ। ਫਿਰ ਜਿਹੜੀ ਸ਼ੂਗਰ ਦੀ ਦਵਾਈ ਆ, ਐਤਵਾਰ ਵਾਲਾ ਦਿਨ ਆ, ਉਹ ਵੀ ਅਸੀਂ ਫ੍ਰੀ ਦਿੰਦੇ ਹਾਂ ਜੀ। ਬਾਕੀ ਜਿਹੜੀਆਂ ਦਵਾਈਆਂ ਹੈਗੀਆਂ ਜੀ ਹਰੇਕ ਰੋਗ ਦੀਆਂ, ਉਹ ਅਸੀਂ ਪੰਸਾਰੀ ਖਰਚੇ 'ਤੇ ਦਿੰਦੇ ਹਾਂ। ਅਤੇ ਦਵਾਈ ਜਿਹੜੀ ਹੈ ਸਾਡੀ ਬਾਹਰ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੀ ਹੈ। ਮਰੀਜ਼ ਜਿਹੜੇ ਸਾਡੇ ਘਰੇ ਹੀ ਆ ਕੇ, ਅੱਗੇ ਪਹਿਲਾਂ ਅਸੀਂ ਅੱਡਾ ਸੰਗਵਾਂ ਦੇ ਉੱਤੇ ਅਸੀਂ ਜਿਹੜੀ ਉੱਥੇ ਦਵਾਈ ਰੱਖਦੇ ਸੀ, ਹੁਣ ਅਸੀਂ ਘਰ ਦੇ ਵਿੱਚ ਹੀ ਕੰਮ ਕਰਦੇ ਹਾਂ। ਜ਼ਿਆਦਾਤਰ ਮਰੀਜ਼ ਜਿਹੜੇ ਆ ਉਹ ਸਾਡੇ ਕੋਲ ਐਤਵਾਰ ਦੇ ਐਤਵਾਰ ਆਉਂਦੇ ਆ। ਹਰੇਕ ਰੋਗ ਦੀ ਅਸੀਂ ਜਿਹੜੀ ਦਵਾਈ ਅਸੀਂ ਦਿੰਦੇ ਹਾਂ, ਕਿਸੇ ਵੀ ਕਿਸਮ ਦਾ ਰੋਗ ਹੈ, ਭਾਵੇਂ ਗੋਡੇ ਦਰਦ ਹੈ, ਲੱਕ ਦਰਦ ਹੈ, ਸਿਰ ਦਰਦ ਹੈ। ਵੇਖੋ ਜਿਹੜਾ ਟਾਈਫਾਇਡ ਬੁਖਾਰ ਆ ਨਾ ਜੀ, ਇਹ ਜੜ੍ਹ ਦੇ ਵਿੱਚ ਵੜ ਜਾਂਦਾ ਹੈ, ਹੱਡਾਂ ਦੇ ਵਿੱਚ ਵੜ ਜਾਂਦਾ ਹੈ, ਐਸਾ ਭੈੜਾ ਰੋਗ ਹੈ। ਫਿਰ ਜਿਹੜੀ ਅਸੀਂ ਬਲੋਕਿੰਗ ਜਿਹੜੀ ਚੱਲਦੀ ਹੈ, ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ, ਹੋ ਗਿਆ ਜੀ ਇਹਨੂੰ ਅਟੈਕ ਹੋ ਗਿਆ। ਅਟੈਕ ਦਾ ਕਾਰਨ ਆ ਵੇਖੋ ਖੂਨ ਸੰਘਣਾ, ਖੂਨ ਸੰਘਣਾ ਹੋ ਗਿਆ, ਨਾੜੀਆਂ ਬਲੋਕਿੰਗ ਹੋ ਜਾਂਦੀਆਂ। ਅਸੀਂ ਜਿਹੜੀ ਹੈ ਇਹ ਵੀ ਅਸੀਂ ਖੂਨ ਪਤਲੇ ਦੀ ਦਵਾਈ ਜਿਹੜੀ ਹੈ ਉਹ ਅਸੀਂ ਦਿੰਦੇ ਹਾਂ। ਹਰ ਹਾਲਤ ਜਿਹੜਾ ਵੇਖੋ ਦਵਾਈ ਜਿਹੜਾ ਖਾਂਦਾ ਕਦੀ ਵੀ ਉਹਨੂੰ ਅਟੈਕ ਨਹੀਂ ਹੋਵੇਗਾ, ਨਹੀਂ ਤੇ ਅਸੀਂ ਵੇਖਦੇ ਹਾਂ ਅਟੈਕ ਦੋ ਦੋ ਤਿੰਨ ਤਿੰਨ ਅਟੈਕ ਜਿਹੜੇ ਆ ਉਹ ਹੋ ਜਾਂਦੇ ਆ। ਅਸੀਂ ਜ਼ਿਆਦਾਤਰ ਮੈਂ ਤਾਂ ਇਹੀ ਬੇਨਤੀ ਕਰਾਂਗਾ ਆਮ ਗਰੀਬ ਲੋਕਾਂ ਨੂੰ, ਅਸੀਂ ਵੱਡੇ ਹਸਪਤਾਲਾਂ ਵੱਲੇ ਭੱਜਦੇ ਹਾਂ, ਲੱਖਾਂ ਰੁਪਈਆ ਉੱਥੇ ਸਾਡੇ ਤੋਂ ਡਾਕਟਰ ਜਿਹੜੇ ਲੈ ਲੈਂਦੇ, ਪਰ ਪੈਸਾ ਆਉਣਾ ਕਿੱਥੋਂ ਹੈ? ਅਸੀਂ ਜਿਹੜਾ ਇਲਾਜ ਅਸੀਂ ਆਪਦਾ ਕਰਾ ਨਹੀਂ ਸਕਦੇ, ਪਰ ਅਸੀਂ ਦੇਸੀ ਦਵਾਈ ਰਾਹੀਂ ਅਸੀਂ ਜਿਹੜੇ ਕੋਈ ਗਰੀਬ ਲੋਕ ਹੈ, ਬਹੁਤ ਜ਼ਿਆਦਾ ਹੀ ਅਸੀਂ ਮਤਲਬ ਕਿ ਉਹਨਾਂ ਦੀ ਜਿਹੜੀ ਹੈਲਪ ਜਿਹੜੀ ਹਰ ਪੱਖੋਂ ਕਰਦੇ ਹਾਂ। ਐਤਵਾਰ ਜਿਹੜੀ ਅਸੀਂ ਦਵਾਈ ਫ੍ਰੀ ਦਿੰਦੇ ਹਾਂ। ਸਾਡੀ ਤੇ ਇਹੀ ਬੇਨਤੀ ਹੈ ਮਰੀਜ਼ਾਂ ਨੂੰ, ਹਰੇਕ ਰੋਗ ਦੀ, ਕਿਸੇ ਵੀ ਤੁਸੀਂ ਬਿਮਾਰੀ ਦੀ ਸਾਡੇ ਤੋਂ ਦਵਾਈ ਲੈਣੀ ਹੈ, ਜ਼ਿਆਦਾਤਰ ਐਤਵਾਰ ਆਓ, ਅੱਗੋਂ ਪਿੱਛੋਂ ਤੁਸੀਂ ਆਉਣਾ ਹੈ, ਉਹ ਅਸੀਂ ਪੰਸਾਰੀ ਖਰਚਾ ਲੈਂਦੇ ਹਾਂ ਜੀ। ਬਾਹਰ ਦਵਾਈ ਵੀ ਦੇਸਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਅਸੀਂ ਪਾਰਸਲ ਵੀ ਪਹੁੰਚਾਉਂਦੇ ਹਾਂ। ਇਹ ਸਾਡਾ ਐਡਰੈਸ ਹੈਗਾ ਜੀ ਪਿੰਡ ਸਾਡਾ ਸੰਗਵਾਂ ਹੈ, ਤਹਿਸੀਲ ਪੱਟੀ ਹੈ, ਜ਼ਿਲ੍ਹਾ ਤਰਨਤਾਰਨ ਹੈ। ਦਾਸ ਮੁਖਤਾਰ ਸਿੰਘ, ਮੈਂ ਕਵੀਸ਼ਰ ਵੀ ਹਾਂ ਤੇ ਨਾਲ ਨਾਲ ਗੁਰੂ ਸਾਹਿਬ ਨੇ ਮੈਨੂੰ ਇਸ ਵੈਦ ਦਾ ਵੀ ਰੋਗ ਦਿੱਤਾ ਹੈ। ਫਿਰ ਇੱਕ ਹੋਰ ਗੱਲ, ਜਿਹੜਾ ਮਰੀਜ਼ ਸਾਡੇ ਕੋਲ ਆਉਂਦਾ ਨਾ ਜੀ, ਅਸੀਂ ਉਹਦੀ ਨਬਜ਼ ਵੇਖ ਕੇ ਦਵਾਈ ਦਿੰਦੇ। ਨਬਜ਼ ਤੋਂ ਪਤਾ ਲੱਗ ਜਾਂਦਾ ਸਾਨੂੰ ਰੋਗ ਦਾ ਕਿ ਅੰਦਰ ਇਹਦੇ ਕੀ ਚੱਲਦਾ ਪਿਆ ਹੈ, ਇਹਦਾ ਜਿਹੜਾ ਸਰੀਰ ਹੈ, ਇਹਦਾ ਵਾਈ ਚੱਲਦਾ ਪਿਆ ਹੈ, ਇਹਦਾ ਗਰਮੀ ਚੱਲਦਾ ਪਿਆ ਹੈ, ਪਿੱਤ ਚੱਲ ਰਿਹਾ ਹੈ, ਬਲਗਮ ਚੱਲਦਾ ਰਿਹਾ ਹੈ। ਸਾਨੂੰ ਜਿਹੜੀ ਨਬਜ਼ ਨੇ ਸਾਰਾ ਕੁਛ ਅੰਦਰਲੇ ਰੋਗ ਜਿਹੜੇ ਉਹ ਸਾਰੇ ਸਾਨੂੰ ਦੱਸ ਦੇਣੇ ਹੁੰਦੇ ਹੈ ਤੇ ਅਸੀਂ ਨਬਜ਼ ਵੇਖ ਕੇ ਜ਼ਿਆਦਾਤਰ ਦਵਾਈ ਦਿੰਦੇ ਹਾਂ ਜੀ।
ਖਾਲਸਾ ਜੀ, ਆਪਣਾ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਜੀ ਮੇਰਾ 98158 33749, 98158 33749। ਦਾਸ ਮੁਖਤਾਰ ਸਿੰਘ ਸੰਗਵਾਂ। ਜੇ ਤੁਸੀਂ ਘਰੇ ਬਣਾਉਣੀ ਚਾਹੁੰਦੇ ਹੋ ਦਵਾਈ, ਤੁਸੀਂ ਮੇਰੇ ਸੰਪਰਕ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ। ਮੈਂ ਤੁਹਾਨੂੰ ਉਹਨਾਂ ਦਵਾਈ ਦਾ, ਕਿਸੇ ਵੀ ਰੋਗ ਦੀ ਤੁਸੀਂ ਮੈਨੂੰ ਪੁੱਛਣਾ ਹੋਵੇ, ਜਾਣਕਾਰੀ ਲੈਣੀ ਹੋਵੇ, ਘਰੇ ਬਣਾਉਣੀ ਹੋਵੇ, ਉਹ ਮੈਂ ਤੁਹਾਨੂੰ ਨੁਸਖੇ ਦੱਸ ਸਕਦਾ ਹਾਂ। ਤੁਸੀਂ ਪੰਸਾਰੀ ਤੋਂ ਲਿਆ ਕੇ ਉਹ ਘਰੇ ਵੀ ਬਣਾ ਕੇ ਤੁਸੀਂ ਆਪਣੇ ਰੋਗ ਨੂੰ ਠੀਕ ਕਰ ਸਕਦੇ ਹੋ। ਮੇਰੀ ਇਹੀ ਬੇਨਤੀ ਹੈ। ਜ਼ਿਆਦਾਤਰ ਤੇ ਵੈਸੇ ਇਹ ਦਵਾਈ ਜਿਹੜੀ ਬਣਾਉਣੀ ਬੜੀ ਮੁਸ਼ਕਲ ਹੈ, ਕਿਉਂਕਿ ਜਿਹੜਾ ਕੁੱਟ ਕਟਾਈ ਆ ਉਹ ਆਮ ਬੰਦਾ ਨਹੀਂ ਇਹ ਕਰ ਸਕਦਾ। ਫਿਰ ਤੁਸੀਂ ਪੰਸਾਰੀ ਕੋਲ ਜਾਓਗੇ, ਉਹਨੇ ਤੁਹਾਨੂੰ ਜਿਹੜਾ ਨੁਸਖਾ ਉਹ ਸਹੀ ਨਹੀਂ ਦੇਣਾ। ਅਸੀਂ ਤੁਹਾਨੂੰ ਦੱਸ ਦੇਣਾ ਹੈ, ਪਰ ਉਹਨਾਂ ਨਹੀਂ ਜੇ ਤੁਹਾਨੂੰ ਸਹੀ ਦੇਣਾ। ਇਹ ਵੇਖੋ, ਜਿਹੜੀ ਦਵਾਈ ਅਸੀਂ ਤਿਆਰ ਕਰਦੇ ਹਾਂ, ਇਹਦੇ ਨਾਲ ਬਾਣੀ ਪੜ੍ਹੀ ਜਾਂਦੀ ਹੈ, ਚੌਪਈ ਸਾਹਿਬ ਦਾ ਜਾਪ ਹੁੰਦਾ ਹੈ। ਜਿੱਥੇ ਚੌਪਈ ਸਾਹਿਬ ਦੀ ਬਾਣੀ ਨਾਲ ਪੜ੍ਹਨੀ ਹੈ, ਜਿੱਥੇ ਗੁਰਬਾਣੀ ਦਾ ਜਾਪ ਹੋਣਾ ਹੈ, ਉੱਥੇ ਅਵੱਸ਼ ਹੀ ਜਿਹੜਾ ਮਰੀਜ਼ ਨੇ ਠੀਕ ਹੋਣਾ ਹੈ, ਕਿਉਂਕਿ ਸਰਬ ਰੋਗ ਕਾ ਔਖਦ ਨਾਮ। ਕਿਉਂਕਿ ਸੰਸਾਰ ਦੇ ਉੱਤੇ ਬੰਦਾ ਜਿਹੜਾ ਸੁਖੀ, ਉਹਦੇ ਭਾਅ ਦਾ ਸਾਰਾ ਸੰਸਾਰ ਸੁਖੀ ਹੈ। ਜਿਹੜਾ ਰੋਗੀ ਬੰਦਾ, ਉਹਦੇ ਭਾਅ ਦਾ ਸਾਰਾ ਸੰਸਾਰ ਰੋਗੀ ਹੈ। ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਤੇ ਪਰ ਪ੍ਰਮਾਤਮਾ ਹੀ ਰਹਿਮਤਾਂ ਕਰ ਰਿਹਾ। ਜਿਹੜੀ ਸਾਨੂੰ ਵਡਿਆਈ ਮਿਲ ਰਹੀ ਹੈ ਨਾ ਜੀ, ਆਹ ਜਿਹੜੀ ਬਖਸ਼ਿਸ਼ਾਂ ਹੈ, ਇਹ ਸਾਰੀਆਂ ਗੁਰੂ ਦੀਆਂ ਹੈ, ਕਿਉਂਕਿ ਗੁਰੂ ਦੀ ਬਦੌਲਤ ਹੀ ਸਾਨੂੰ ਏਡੀ ਵੱਡੀ ਜਿਹੜੀ ਵਡਿਆਈ ਹੈ, ਕਿਉਂਕਿ ਬਖਸ਼ਿਸ਼ਾਂ ਕਰ ਰਿਹਾ ਪ੍ਰਮਾਤਮਾ। ਮੈਂ ਤੇ ਇਹੀ ਬੇਨਤੀ ਕਰਾਂਗਾ, ਗੁਰੂ ਅੱਗੇ ਅਰਦਾਸ ਕਰਾਂਗੇ, ਪਹਿਲੀ ਗੱਲ ਤੇ ਤੁਹਾਨੂੰ ਗੁਰੂ ਸਾਹਿਬ ਤੰਦਰੁਸਤੀਆਂ ਬਖਸ਼ਿਸ਼ ਕਰੇ, ਇੱਥੋਂ ਤੱਕ ਨੌਬਤ ਨਾ ਆਵੇ। ਜੇ ਕਿਸੇ ਨੂੰ ਨੌਬਤ ਆਉਂਦੀ ਹੈ ਕਿਸੇ ਵੀ ਰੋਗ ਦੀ, ਉਹ ਸਾਡੇ ਕੋਲੋਂ ਆ ਕੇ ਦੇਸੀ ਦਵਾਈ ਖਾ ਕੇ ਆਪਣੇ ਰੋਗ ਨੂੰ ਠੀਕ ਕਰ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੁੱਚਾ ਸਿੰਘ ਹੈ ਜੀ।
ਹਾਂਜੀ।
ਮਹਾਰਾਜ, ਪਹਿਲੋਂ ਵੀ ਅਸੀਂ ਦਵਾਈ ਮੁਖਤਿਆਰ ਸਿੰਘ ਤੋਂ ਲੈ ਕੇ ਗਏ ਹਾਂ ਤੇ ਸਾਨੂੰ ਬਹੁਤ ਫਾਇਦਾ ਹੋਇਆ ਇਹਦਾ। ਤੇ ਹੁਣ ਫੇਰ ਦੁਬਾਰਾ ਅਸੀਂ ਸਾਡੇ ਪਰਿਵਾਰ ਦੇ ਵਿੱਚ ਅੱਗੇ ਵੀ ਦਵਾਈ ਖੜਦੇ ਆ ਤੇ ਬਹੁਤ ਕਿਰਪਾ ਇਹਨਾਂ ਤੇ, ਸੱਚੇ ਪਾਤਸ਼ਾਹ ਦੀ ਕਿਰਪਾ ਵਾ। ਜੇ ਨਬਜ਼ ਵੇਖ ਕੇ ਵੀ ਸਾਰੇ ਦੁੱਖਾਂ ਦਾ ਇਲਾਜ ਕਰ ਦਿੰਦੇ ਆ। ਜਿਹੜਾ ਵੀ ਆਪਾਂ ਨੂੰ ਦੁੱਖ, ਉਹਦਾ ਆਪਣੇ ਆਪ ਹੀ ਦਵਾਈ ਦੇ ਦਿੰਦੇ ਆ ਜੀ।
ਹਾਂਜੀ ਭਾਈ, ਕੀ ਨਾਂ ਤੁਹਾਡਾ?
ਹਾਂ, ਆਪਣਾ ਨਾਮ ਜੀ ਸਾਹਿਬ ਸਿੰਘ।
ਹਾਂਜੀ, ਤੇ ਅੱਜ ਤੁਸੀਂ ਦਵਾਈ ਕਿਹੜੀ ਚੀਜ਼ ਦੀ ਲੈਣ ਆਏ?
ਦਵਾਈ ਜੀ, ਸਤਿਗੁਰੂ ਦੀ ਕਿਰਪਾ, ਭਾਈ ਮੁਖਤਾਰ ਸਿੰਘ, ਪਿੰਡ ਸੰਗਵਾਂ।
ਹਾਂਜੀ।
ਅਸੀਂ ਕਾਫੀ ਚਿਰ ਦੇ ਬਈ ਅੱਗੇ ਇਹਨਾਂ ਤੋਂ ਦਵਾਈ ਆਪ ਵੀ ਖਾਧੀ ਆ ਤੇ ਸਤਿਗੁਰੂ ਦੀ ਕਿਰਪਾ ਵਾ, ਬੜੀ ਮਾਲਕ ਦੀ ਕਿਰਪਾ ਇਹਨਾਂ ਤੇ। ਤੇ ਆਪਾਂ ਲੜਕੀ ਸੀ ਆਪਣੀ, ਉਹਨੂੰ ਪੱਥਰੀਆਂ ਦੀ ਦਵਾਈ ਖਵਾਈ ਸੀ, ਤਿੰਨ ਹੀ ਪੁੜੀਆਂ ਖਵਾਈਆਂ ਸੀ ਤੇ ਅੱਜ ਹੀ ਜਿਸ ਤਰ੍ਹਾਂ ਦਵਾਈ ਜਾਣੀ ਕਿ ਘੱਲਦੇ ਆ ਤੇ ਅਗਲੇ ਦਿਨ ਨੂੰ ਲੜਕੀ ਨੇ ਆਪਾਂ ਨੂੰ ਸੁਨੇਹਾ ਪੱਤਰ ਭੇਜਤਾ, ਵਧਾਈ ਦੇ ਦਿੱਤੀ ਲੜਕੀ ਨੇ ਵੀ ਡੈਡੀ ਜੀ, ਤੁਹਾਨੂੰ ਵਧਾਈ ਹੋਵੇ, ਤੁਹਾਡੀ ਲੜਕੀ ਦੀਆਂ ਪੱਥਰੀਆਂ ਨਿਕਲ ਗਈਆਂ। ਉਸ ਤੋਂ ਬਾਅਦ ਉਹਨਾਂ ਦੇ ਚਾਚੇ ਸਹੁਰੇ ਦੀਆਂ ਦੋ ਲੜਕੀਆਂ ਸੀ ਜੀ, ਉਹਨਾਂ ਨੂੰ ਵੀ ਦਵਾਈ ਮੈਂ ਇਹਨਾਂ ਤੋਂ ਖੜ ਕੇ ਦਿੱਤੀ ਆ, ਉਹਨਾਂ ਤੇ ਵੀ ਕਿਰਪਾ ਹੋ ਗਈ ਆ। ਜਾਣੀ ਕਿ ਮਤਲਬ ਬੜੇ ਮਰੀਜ਼ਾਂ ਨੂੰ ਮੈਂ ਲਿਆਂਦਾ ਇਹਨਾਂ ਦੇ ਕੋਲ ਤੇ ਬੜੀ ਸਤਿਗੁਰੂ ਦੀ ਕਿਰਪਾ ਵਾ ਤੇ ਮਹਾਰਾਜ ਕਿਰਪਾ ਕਰੇ ਇਹਨਾਂ ਤੇ, ਬੜੀ ਦਵਾਈ ਦੇ ਨਾਲ ਮਰੀਜ਼ ਠੀਕ ਹੋਣ ਡਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਖਾਲਸਾ ਜੀ, ਕੀ ਨਾਮ?
ਮੈਂ ਜੀ ਮਾਸਟਰ ਗੁਰਲਾਲ ਸਿੰਘ ਸੈਦੋ।
ਤੇ ਅੱਜ ਆਪਣੇ ਸਰਦਾਰ ਮੁਖਤਿਆਰ ਸਿੰਘ ਕੇ ਆਪਣੇ ਤੁਸੀਂ ਆਏ ਜੋ ਦਵਾਖਾਨੇ ਤੇ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਮੈਂ ਤੇ ਮਿਲਣਾ ਆ ਤੇ ਵੈਸੇ ਮੈਂ ਵੇਹਣਾ ਵੀ ਬਹੁਤ ਕਿਰਪਾ ਇਹਨਾਂ ਦੇ, ਬੜੇ ਮਰੀਜ਼ ਦੂਰੋਂ ਦੂਰੋਂ ਆਉਂਦੇ ਆ।
ਹਾਂਜੀ।
ਬੜੀ ਚੜ੍ਹਦੀ ਕਲਾ ਦੇ ਨਾਲ ਇਹ ਕੌਮ ਦੀ ਸੇਵਾ ਕਰ ਰਹੇ ਆ, ਫ੍ਰੀ ਦਵਾਈਆਂ ਵੀ ਵੰਡਦੇ ਆ।
ਹਾਂਜੀ।
ਤੇ ਵੈਸੇ ਵੀ ਮਹਾਰਾਜ ਦੀ ਕਿਰਪਾ ਇਹਨਾਂ ਦੇ, ਚਲੋ ਹੋਰ ਵੀ ਲੋਕਾਂ ਦੇ ਕੰਮਕਾਰ ਵੀ ਕਰਾ ਰਹੇ ਨੇ ਤੇ ਸਤਿਗੁਰਾਂ ਦੀ ਕਿਰਪਾ, ਦਵਾਈਆਂ ਖਾ ਕੇ ਮਰੀਜ਼ ਜਿਹੜੇ ਉਹ ਤੁਹਾਡੇ ਸਾਹਮਣੇ ਆ ਦੱਸ ਰਹੇ ਆ ਮੀਡੀਆ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਨੂੰ ਰਮਾਨ ਆਇਆ ਵਾ। ਝੂਠ ਤੇ ਕਿਸੇ ਮਾਰਨਾ ਨਹੀਂ ਪੈਸੇ ਦੇ ਕੇ, ਤੁਸੀਂ ਸਿਆਣੇ ਜੀ। ਜਿਹਨੇ ਪੈਸੇ ਦੇਣੇ ਉਹਨੇ ਤੇ ਮੁੜ ਕੇ ਜੇ ਨਾ ਰਮਾਨ ਆਇਆ ਤੇ ਉਹਨੇ ਤੇ ਚੀਕਾਂ ਹੀ ਮਾਰਨੀਆਂ ਹੁੰਦੀਆਂ ਏ, ਪਰ ਸੱਚਾਈ ਤੇ ਉਸੇ ਬਿਆਨ ਕਰਨੀ ਆ ਜਿਹਨੂੰ ਰਮਾਨ ਆਇਆ ਹੋਇਆ। ਇਹ ਕਰਕੇ ਭਰਾ ਦੇ ਵੱਡੇ ਦੇ ਮੁਖਤਾਰ ਸਿੰਘ ਤੇ ਬੜੀ ਕਿਰਪਾ ਸਤਿਗੁਰ ਦੀ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਅਸੀਂ ਮਹਾਰਾਜ ਤੋਂ ਇਹੋ ਅਰਦਾਸ ਕਰਕੇ ਕਾਮਨਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।